ਤੁਰਿਆ ਰਿਹਾ, ਮੈਂ ਵੱਟਾਂ ਤੇ ਹੀ ਫਿਰਦਾ ਰਿਹਾ, ਮਹਾਰਾਜ ਨੇ ਵੀ ਰੱਖਿਆ ਕੀਤੀ ਹੈ। ਸਾਧ ਸੰਗਤ ਜੀ, ਜਦੋਂ ਮਨ ਬਣਾ ਲਿਆ ਬਈ ਹੁਣ ਗ੍ਰਿਫਤਾਰੀ ਦੇਣੀ ਆ, ਮੈਂ ਇੱਕ ਬੇਨਤੀ ਕਰਾਂ, ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਮੇਰਾ ਬਹੁਤ ਮਿੱਤਰ ਹੈ, ਪੰਥ ਦੇ ਵਿੱਚ ਬੜੀਆਂ ਵੱਡੀਆਂ ਘਟਨਾਵਾਂ ਉਹਨੇ ਸੰਘਰਸ਼ ਦੇ ਵਿੱਚ ਕੀਤੀਆਂ, ਸਤਿਕਾਰਯੋਗ ਹੈ, ਮੈਂ ਕਿਸੇ ਨੂੰ ਨਿੰਦਾ ਨਹੀਂ। ਅੱਜ ਮੁੱਦਾ ਕੀ ਹੈ? ਵਿਰਸਾ ਸਿੰਘ ਤੇ ਪਹਿਲਾਂ ਵੀ ਐਮਐਲਏ ਰਿਹਾ, ਫੇਰ ਬਣ ਜਾਊਗਾ। ਅੱਜ ਸਾਡੀ ਅਣਖ ਤੇ ਗੈਰਤ ਨੂੰ ਟੁੰਬਣ ਵਾਸਤੇ ਉਹਨਾਂ ਨੇ ਅੰਮ੍ਰਿਤਪਾਲ ਚੁਣਿਆ, ਇਸ ਕਰਕੇ ਸਾਨੂੰ ਅੰਮ੍ਰਿਤਪਾਲ ਨਾਲ ਖੜਨਾ ਚਾਹੀਦਾ। ਅੰਮ੍ਰਿਤਪਾਲ ਸਿੰਘ ਜਦੋਂ ਇਹ ਨਿਰਣਾ ਕਰ ਲਿਆ ਕਿ ਹੁਣ ਮੈਂ ਗ੍ਰਿਫਤਾਰੀ ਦੇਣੀ ਆ, ਉਹਨੇ ਕਿਹਾ ਵੀ ਜਿੱਥੋਂ ਮੈਂ ਵਾਰਸ ਪੰਜਾਬ ਦੀ ਜਥੇਬੰਦੀ ਆਰੰਭ ਕੀਤੀ ਸੀ, ਮੈਂ ਉੱਥੇ ਹੀ ਗ੍ਰਿਫਤਾਰੀ ਦੇਣੀ ਆ, ਕਿਉਂਕਿ ਮੈਂ ਉਸ ਚੀਜ਼ ਦੇ ਵਿੱਚ ਆ। ਮੈਂ ਤੁਹਾਨੂੰ ਤਾਂ ਦੱਸਣਾ
ਨਹੀਂ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਸਤਿਗੁਰੂ ਗਰੀਬ ਨਵਾਜ, ਪਤਿਤ ਪਾਵਨ, ਜਗ ਦੀ ਜੋਤ, ਚਵਰ ਛਤਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਜੀ। ਦਾਸ ਬੋਲਣ ਤੋਂ ਪਹਿਲਾਂ ਇੱਕ ਬੇਨਤੀ ਕਰਨੀ ਚਾਹੁੰਦਾ। ਕਲਗੀਧਰ ਮਹਾਰਾਜ ਨੇ ਆਪਣੇ ਤੇ ਬਹੁਤ ਬਖਸ਼ਿਸ਼ਾਂ ਕੀਤੀਆਂ, ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਸਿੱਖਾਂ ਨੇ ਇੱਕ ਵਾਰ ਸਤਿਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਆਪ ਜੀ ਤੋਂ ਸਮਰੱਥ ਹੋ, ਅਕਾਲ ਪੁਰਖ ਦਾ ਸਰਗੁਣ ਸਰੂਪ ਹੋ। ਸਤਿਗੁਰੂ ਜੀ, ਆਪ ਜੀ ਨੂੰ ਤਾਂ ਅਕਾਲ ਪੁਰਖ ਨੇ ਆਪ ਜੀ ਨੇ ਬਾਣੀ ਵਿੱਚ ਹੀ ਲਿਖ ਦਿੱਤਾ, ਆਪ ਮੋਹਿ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਜਿਹੜੇ ਆਪ ਜੀ ਦੇ ਸਿੱਖਾਂ ਦੇ ਕਾਰਜ ਹੈ ਉਹ ਵੀ ਆਪ ਜੀ ਨੇ ਕਰਨੇ ਆ ਮਹਾਰਾਜ। ਮਹਾਰਾਜ ਕਹਿੰਦੇ ਭਾਈ ਇਹ ਵਾਹਿਗੁਰੂ ਨੇ ਕਰਨੇ, ਵਾਹਿਗੁਰੂ ਨੇ। ਜਿਹੜਾ ਸਿੱਖ ਤਿਆਰ ਬਰ ਤਿਆਰ ਰਹੋ, ਮਤਾ ਸਮਝੋ ਵੀ ਸਾਡੇ ਘਰੇ ਰੋਟੀ ਨਹੀਂ ਪੱਕਦੀ, ਗਰੀਬੀ ਆ, ਛੱਡ ਦੋ ਖਿਆਲ। ਕਹਿੰਦੇ ਪੰਜ ਬਾਣੀਆਂ ਪੜ੍ਹੋਗੇ, ਪੰਜਾਂ ਕਕਾਰਾਂ ਦੀ ਰਹਿਤ ਰੱਖੋਗੇ, ਦੋ ਗੱਲਾਂ ਚੇਤੇ ਰੱਖਿਓ, ਇੱਕ ਗੁਰੂ ਕੀ ਫਤਿਹ, ਤੁਹਾਡੇ ਨਾਲ ਕਿਸੇ ਨਾਲ ਬੋਲ ਬੁਲਾਰ ਨਾ ਹੋਵੇ, ਗੁੱਸਾ ਗਿਲਾ ਹੋਵੇ, ਪਰ ਜਦੋਂ ਤੁਸੀਂ ਸਿੱਖੀ ਸਰੂਪ ਵਿੱਚ ਕਿਸੇ ਗੁਰਸਿੱਖ ਨੂੰ ਮਿਲੋ, ਰਹਿਤਨਾਮਿਆਂ ਵਿੱਚ ਹੀ ਦਰਜ ਕਰ ਦਿੱਤਾ, ਅੱਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਕੀ ਫਤਿਹ ਬੁਲਾਵੈ।
ਜਦੋਂ ਦੀਵਾਨ ਵਿੱਚ ਸਜੋ, ਢਿੱਲੀ ਜਿਹੀ ਫਤਿਹ ਨਾ ਬੁਲਾਓ, ਐਨ ਡਟ ਕੇ ਚੜ੍ਹਦੀ ਕਲਾ ਦੀ ਫਤਿਹ ਬੁਲਾਓ। ਉਹਦੇ ਨਾਲ ਤੁਹਾਡੀ ਮਾਨਸਿਕ ਅਵਸਥਾ ਚੜ੍ਹਦੀ ਕਲਾ ਹੋਵੇਗੀ, ਵਿਘਨਾਂ ਵਿਨਾਸ਼ਾਂ ਦਾ ਨਾਸ ਹੋਵੇਗਾ, ਸਭ ਅਲਾਮਤਾਂ ਦੌੜ ਜਾਣਗੀਆਂ। ਇਹ ਪੱਖ ਆਪਣਾ ਢਿੱਲਾ ਰਹਿ ਗਿਆ। ਇਹੋ ਜਿਹੀ ਕੌਮ ਤਾਂ ਹੈ ਹੀ ਨਹੀਂ ਕਿਤੇ ਜਿਹੜੀ ਆਪਣੇ ਘਰ-ਬਾਰ ਛੱਡ ਕੇ, ਸਾਧ ਸੰਗਤ ਜੀ, ਕਿਤੇ ਆਫਤ ਆਵੇ ਤਾਂ ਲੰਗਰ ਲਾ ਦਿੰਦੀ ਆ, ਦਵਾਈਆਂ ਦੇ ਦਿੰਦੀ ਆ। ਇੱਥੋਂ ਤੱਕ ਵੀ ਲੰਗਰਾਂ ਦੇ ਆਪਣਾ ਘਰ-ਬਾਰ ਦੇ ਲੰਗਰ ਛੱਡ ਕੇ ਵੀ ਦੁਨੀਆ ਤੇ ਆ ਜਾਂਦੇ ਆ, ਪਰਵਾਹ ਨਹੀਂ ਕਰਦੇ। ਇਹੋ ਜਿਹੀ ਕੌਮ ਜ਼ੁਲਮ ਕਿਸੇ ਤੇ ਹੁੰਦਾ ਹੋਵੇ ਅੱਗੇ ਹੋ ਕੇ ਆਪ ਡਟ ਜਾਂਦੇ ਆ। ਇਹ ਗੁਰੂਆਂ ਨੇ ਪਿਰਤਾਂ ਪਾਈਆਂ। ਪਰ ਇਸ ਗੱਲ ਤੋਂ ਆਪਾਂ, ਮੈਂ ਬਹੁਤ ਵਾਰੀ ਵੇਖਦਾ, ਬੇਨਤੀ ਵੀ ਕਰਦਾ ਵੀ ਆਪਾਂ ਢਿੱਲ ਜਿਹੀ ਵਰਤ ਜਾਂਦੇ ਆ। ਜਦੋਂ ਕੋਈ ਸਿੰਘ ਫਤਿਹ ਬੁਲਾਉਂਦਾ ਨਾ, ਆਵਾਜ਼ ਨਹੀਂ ਆਉਂਦੀ, ਇੰਨੀਆਂ ਸੰਗਤਾਂ, ਫਿਰ ਉਹ ਚੜ੍ਹਦੀ ਕਲਾ ਦੀਆਂ ਸੰਗਤਾਂ, ਗੁਰੂ ਕੀਆਂ ਫੌਜਾਂ ਤਿਆਰ ਬਰ ਤਿਆਰ, ਤੇ ਫਤਿਹ ਆਪਾਂ ਢਿੱਲੀ ਜਿਹੀ ਬੋਲਦੇ ਆ। ਨਹੀਂ ਭਾਈ, ਸਾਰੇ ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀਆਂ ਦੋ ਹੀ ਕਰਨੀਆਂ, ਸਮਾਂ ਹੋਰ ਵੀ ਮਹਾਂਪੁਰਖ ਨੇ। ਮੈਂ ਫਰੀਦਕੋਟ ਤੋਂ ਇੱਕ ਰੋਡ ਸ਼ੋਅ ਛੱਡ ਕੇ ਆਇਆ, ਕਿਉਂਕਿ ਮਹਾਂਪੁਰਖਾਂ ਨਾਲ ਤਿੰਨ ਪੀੜ੍ਹੀਆਂ ਹੋ ਗਈਆਂ ਮੇਰੀ। ਸ੍ਰੀ ਮਾਨ ਸੱਚਖੰਡ ਵਾਸੀ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਸੋਹਣ ਸਿੰਘ ਜੀ ਸਾਨੂੰ ਬੱਚਿਆਂ ਨੂੰ ਵੀ ਉਹ ਬਹੁਤ ਪਿਆਰ ਦਿੰਦੇ ਸੀ। ਸਿੰਘ ਸਿੰਘ ਬਾਬਾ ਦਇਆ ਸਿੰਘ ਜੀ ਦੇ ਨਾਲ ਬਹੁਤ ਪ੍ਰੇਮ ਰਿਹਾ, ਬੜੀਆਂ ਬਖਸ਼ਿਸ਼ਾਂ ਕਰਦੇ ਸੀ। ਉਵੇਂ ਹੀ ਦਲ ਪੰਥ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਗਿਆਨੀ ਬਾਬਾ ਅਵਤਾਰ ਸਿੰਘ ਜੀ, ਉਵੇਂ ਹੀ ਪਿਆਰ ਸਤਿਕਾਰ ਬਣਿਆ ਹੋਇਆ, ਮਹਾਰਾਜ ਬਣਾਈ ਰੱਖਣ। ਇੱਥੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇੱਥੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬਾਬਾ ਠਾਕਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਇਹਨੂੰ ਆਪਣਾ ਘਰ ਸਮਝ ਕੇ, ਇਸ ਸਥਾਨ ਨੂੰ, ਪੜਾਅ ਨੂੰ ਆਪਣਾ ਘਰ ਸਮਝ ਕੇ ਇੱਥੇ ਵਿਚਰਦੇ ਰਹੇ ਆ। ਤੇ ਮਹਾਂਪੁਰਖ ਇਸ ਦਲ ਪੰਥ ਬਿਧੀ ਚੰਦ ਦੇ ਮੁਖੀ ਸਿੰਘ ਸਾਹਿਬਾਨ ਵੀ ਟਕਸਾਲ ਨੂੰ ਆਪਣਾ ਘਰ ਸਮਝ ਕੇ ਵਿਚਰਦੇ ਰਹੇ ਆ। ਸਾਧ ਸੰਗਤ ਜੀ, ਬੇਨਤੀਆਂ ਸਿਰਫ ਦੋ ਤਿੰਨ। ਸਿੰਘ ਸਾਹਿਬ ਜੀ ਨੇ, ਗਿਆਨੀ ਗੁਰਵਿੰਦਰ ਸਿੰਘ ਜੀ ਉਹਨਾਂ ਨੇ ਬਹੁਤ ਭਾਵਪੂਰਕ ਇਤਿਹਾਸ ਸੁਣਾਇਆ ਕਿ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਸੰਗਤਾਂ ਦੇ ਪਿਆਰ ਵਿੱਚ, ਸਾਧ ਸੰਗਤ ਜੀ, ਅਸਲ ਵਿੱਚ ਤੇ ਬਾਬਾ ਬਿਧੀ ਚੰਦ ਜੀ ਦਾ ਹੀ ਪਿਆਰ ਸੀ।
ਪੂਰੀ ਸਿੱਖ ਕੌਮ ਦੇ ਵਿੱਚ ਇੱਕੋ ਇੱਕ ਬਾਬਾ ਬਿਧੀ ਚੰਦ ਆ। ਇਤਿਹਾਸ ਪੜ੍ਹਾਂਗੇ ਨਾ, ਮੈਂ ਕੋਈ ਐਵੇਂ ਵਧਾ ਘਟਾ ਕੇ ਨਹੀਂ ਗੱਲ ਕਰਦਾ। ਇਤਿਹਾਸ ਪੜ੍ਹ ਲਓ, ਗਿਆਨੀ ਗਿਆਨ ਸਿੰਘ ਦਾ ਪੜ੍ਹ ਲਓ, ਕਵੀ ਸੰਤੋਖ ਸਿੰਘ ਦਾ ਪੜ੍ਹ ਲਓ, ਹੋਰ ਲਿਖਤਾਂ ਪੜ੍ਹ ਲਓ, ਮਹਾਂਪੁਰਖਾਂ ਦੀਆਂ ਜੀਵਨੀਆਂ ਪੜ੍ਹ ਲਓ। ਇੱਕੋ ਇੱਕ ਸਿੰਘ, ਇੱਕੋ ਇੱਕ ਸਿੱਖ ਹੈ ਜਿਹਨੂੰ ਮਹਾਰਾਜ ਨੇ ਛਾਤੀ ਨੇ ਲਾ ਕੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਸਾਧ ਸੰਗਤ ਜੀ ਜੀ ਇੱਕ ਹੀ ਬਚਨ ਕਹਿਤਾ, ਨਾਲ ਛੀਨਾ ਕਿਉਂ ਕਿਹਾ? ਬਿਧੀ ਚੰਦ ਹੀ ਕਹਿ ਦਿੰਦੇ ਇਕੱਲਾ ਨਹੀਂ, ਇਹ ਬਖਸ਼ਿਸ਼ਾਂ ਲਗਾਤਾਰ ਜਾਰੀ ਰੱਖਣੀਆਂ ਸੀ। ਅੱਜ ਵੀ ਉਹ ਬਖਸ਼ਿਸ਼ਾਂ ਗਈਆਂ ਨਹੀਂ ਕਿਤੇ। ਉਹੀ ਬਖਸ਼ਿਸ਼ਾਂ ਅਸੀਂ ਬਾਬਾ ਸੋਹਣ ਸਿੰਘ ਜੀ ਚ ਵੇਖੀਆਂ। ਸਾਨੂੰ ਇਹੋ ਜਿਹੇ ਬਚਨ ਸੁਣਨੇ ਉੱਠਣ ਨੂੰ ਜੀ ਨਹੀਂ ਸੀ ਕਰਦਾ। ਇਹੋ ਜਿਹੇ ਬਚਨ ਸੁਣਾਉਂਦੇ ਨੇ, ਭਵਿੱਖ ਦੇ ਬਚਨ ਵੀ, ਮੌਜੂਦਾ ਬਚਨ ਵੀ। ਤੇ ਕਹਿਣਾ ਕਈ ਵਾਰ ਇਹ ਵੀ ਕਹਿ ਦੇਣਾ ਸਿੰਘੋ ਉਦੋਂ ਵੀ ਨਾਲ ਹੀ ਸੀ। ਇਹ ਗੱਲਾਂ ਉਦੋਂ ਤਾਂ ਲੱਗਦੀਆਂ ਸੀ ਉਵੇਂ ਹੀ, ਕਿਉਂਕਿ ਸਮਝ ਵੀ ਇੰਨੀ ਕੁ ਸੀ। ਜਿਵੇਂ ਜਿਵੇਂ ਸਮਾਂ ਬੀਤਿਆ, ਮਹਾਂਪੁਰਖਾਂ ਦੀਆਂ ਸੰਗਤਾਂ ਕੀਤੀਆਂ, ਤੇ ਫਿਰ ਪਤਾ ਲੱਗਾ ਵੀ ਇਹ ਤੇ ਮੀਰੀ ਪੀਰੀ ਦੇ ਮਾਲਕ ਦੇ ਨਾਲ ਉਦੋਂ ਵੀ ਸੀਗੇ, ਤੇ ਜੇ ਉਦੋਂ ਨਹੀਂ ਵੀ ਸੀ, ਜਿਹੜੇ ਸਰੀਰ ਬਦਲੇ, ਬਖਸ਼ਿਸ਼ ਤਾਂ ਨਹੀਂ ਬਦਲੀ। ਉਹ ਬਖਸ਼ਿਸ਼ਾਂ ਸੀ ਬਾਬਾ ਦਇਆ ਸਿੰਘ ਸਿੰਘ ਦੇ ਵਿੱਚ ਵੀ ਦੇਖੀਆਂ, ਇੰਨੀ ਪ੍ਰੇਮ ਦੀ ਮੂਰਤ। ਸਾਧ ਸੰਗਤ ਜੀ, ਉਹ ਬਖਸ਼ਿਸ਼ਾਂ ਘਟਣੀਆਂ ਥੋੜ੍ਹੋ ਹੈ। ਅੱਜ ਬਾਬਾ ਅਵਤਾਰ ਸਿੰਘ ਜੀ ਦੇ ਵਿੱਚ ਉਹ ਬਖਸ਼ਿਸ਼ਾਂ ਕੱਲੇ ਬਿਧੀ ਚੰਦ ਛੀਨੇ ਦੇ ਵਿੱਚ ਨਹੀਂ, ਸੁਰ ਸਿੰਘ ਦੇ ਵਿੱਚ ਨਹੀਂ, ਦੁਨੀਆ ਤੇ ਫੈਲ ਰਹੀ, ਦੁਨੀਆ ਤੇ, ਵਿਦੇਸ਼ਾਂ ਵਿੱਚ।
ਕਰਗ ਜਾਵੇ, ਨਿਹਾਲ ਹੋ ਜਾਵੇ।
ਉਹ ਜਿਹੜੀ ਬਖਸ਼ਿਸ਼ ਮਹਾਰਾਜ ਨੇ ਬਖਸ਼ਿਸ਼ਾਂ ਭਰੇ ਬਚਨ ਕਹੇ ਆ ਨਾ ਵੀ ਤੁਹਾਡੇ ਬਚਨ ਪੂਰੇ ਹੋਣਗੇ, ਤੁਹਾਡੀ ਰਸਨਾ ਤੇ ਵਸਾਂਗੇ, ਇੰਨੇ ਬਚਨ। ਕਿਉਂਕਿ ਬਾਬਾ ਬਿਧੀ ਚੰਦ ਜੀ ਨੂੰ ਕਿਤੇ ਮਹਾਰਾਜ ਨੇ ਥਾਪੜੇ ਦਿੱਤੇ ਮੈਦਾਨੇ ਯੁੱਧ ਦੇ ਵਿੱਚ, ਸ਼ਮਸ਼ੇਰ ਵਰਗੇ ਵੱਡੇ ਵੱਡੇ ਪਠਾਣ ਫੜ ਕੇ ਲੱਤਾਂ ਤੋਂ ਪਾੜ ਦਿੱਤੇ, ਕੋਈ ਛੋਟੀ ਗੱਲ ਥੋੜ੍ਹੀ ਸੀ। ਸਾਧ ਸੰਗਤ ਜੀ, ਕਦੇ ਪਿਰਥੀਏ ਦੇ ਪੁੱਤਰ ਲਿਆ ਕੇ ਘੋੜਿਆਂ ਤੋਂ ਲਿਆ ਲਿਆ ਕੇ ਮਹਾਰਾਜ ਦੇ ਚਰਨਾਂ 'ਚ ਲਿਆ ਕੇ ਸਿੱਟ ਦਿੱਤੇ। ਇਹ ਕਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਤ ਦੇ ਸਮੇਂ 'ਚ ਕਸ਼ਮੀਰ ਭੇਜ ਦਿੰਦੇ ਨੇ, ਯੂਪੀ ਦੇ ਜੰਗਲਾਂ 'ਚ, ਜਾਂ ਉੱਥੇ ਇੱਕ ਤੈਨੂੰ ਸਾਧੂ ਯਾਦ ਕਰਦਾ ਜਿਹਦੇ ਨੇ ਬਚਨ ਕੀਤਾ, ਇਕੱਠੇ ਸੱਚਖੰਡ ਜਾਵਾਂਗੇ। ਵੱਡੀਆਂ ਬਖਸ਼ਿਸ਼ਾਂ ਸੀ, ਕਹੀਆਂ ਨਹੀਂ ਜਾ ਸਕਦੀਆਂ। ਸੋ ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ, ਪੰਚਮ ਪਾਤਸ਼ਾਹ ਗੁਰਦੇਵ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਨਗਰ ਤੇ ਨਹੀਂ, ਇਸ ਇਲਾਕੇ ਤੇ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਤੇ ਇਹ ਜਿਹੜਾ ਖਾਨਦਾਨ ਹੈ, ਆਪਣੇ ਭਾਗ ਚੰਗੇ ਆ ਵੀ ਇਹ ਗੁਰੂ ਤੋਂ ਵਰੋਸਾਇਆ, ਗੁਰੂ ਤੋਂ ਬਖਸ਼ਿਆ ਹੋਇਆ।
ਗੁਰੂ ਤੋਂ ਵੱਡੇ ਵਰ ਲੈ ਕੇ ਵਿਚਰ ਰਿਹਾ। ਇਹ ਇੱਕ ਦਲ ਪੰਥ ਜਿਹਦੇ ਨਾਲ ਆਪਣਾ ਸੰਬੰਧ ਬਣਿਆ, ਇਹ ਆਪਣੀ ਵੀ ਚੰਗੀ ਕਿਸਮਤ ਹੈ। ਸਾਧ ਸੰਗਤ ਜੀ, ਮੈਂ ਦੋ ਬੇਨਤੀਆਂ ਹੋਰ ਕਰਨੀਆਂ। ਮੈਂ ਫਰੀਦਕੋਟ ਤੋਂ ਆਇਆ, ਇਲੈਕਸ਼ਨ ਦਾ ਕੰਮ ਚੱਲ ਰਿਹਾ, ਮਹਾਂਪੁਰਖਾਂ ਦਾ ਭਾਵੇਂ ਬਹੁਤਾ ਰੁਝਾਨ ਨਹੀਂ ਹੁੰਦਾ, ਪਰ ਆਪਣਾ ਮੀਰੀ ਪੀਰੀ ਦਾ ਸਿਧਾਂਤ ਹੈ, ਮੇਰਾ ਇੱਕ ਫਰਜ਼ ਬਣਦਾ ਹੈ ਮੈਂ ਤੁਹਾਡੇ ਲਈ ਇੱਕ ਗੱਲ ਸਾਂਝੀ ਕਰਾਂ, ਕਿਉਂਕਿ ਜਦੋਂ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਸ਼ਾਂਤਮਈ ਧਰਮ ਯੁੱਧ ਚਲਾ ਰਹੇ ਸੀ, ਦੁਨੀਆ ਦੀਆਂ ਸਰਕਾਰਾਂ ਦੇ ਨੁਮਾਇੰਦੇ ਆਉਂਦੇ ਸੀ ਇੱਥੇ ਅੰਮ੍ਰਿਤਸਰ ਸਾਹਿਬ ਵਿੱਚ। ਮਹਾਂਪੁਰਖ ਆਪਣਾ ਪੱਖ ਰੱਖਦੇ ਸੀ ਵੀ ਅਸੀਂ ਗੁਲਾਮੀ ਦੀ ਜ਼ਿੰਦਗੀ ਨਹੀਂ ਜਿਉਣੀ, ਅਸੀਂ ਆਪਣੇ ਹੱਕ ਲੈਣੇ ਆ, ਅਣਖ ਤੇ ਗੈਰਤ ਨਾਲ ਰਹਿਣਾ ਹੈ, ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਹੈ। ਅਸੀਂ ਜਰ ਖੇਤ ਜ਼ਮੀਨਾਂ ਛੱਡੀਆਂ, ਗੁਰਧਾਮ ਛੱਡੇ ਨੇ, ਇਸ ਦੇਸ਼ ਨੂੰ ਆਜ਼ਾਦ ਕਰਾਇਆ ਹੈ, ਤੇ ਇੱਥੇ ਵੀ ਅਸੀਂ ਗੁਲਾਮੀ ਦੀ ਜ਼ਿੰਦਗੀ ਜੀਵਾਂਗੇ, ਅਸੀਂ ਬਰਾਬਰ ਦੇ ਹੱਕ ਲੈਣੇ ਨੇ। ਜਦੋਂ ਇਹ ਗੱਲਾਂ ਵਿਦੇਸ਼ਾਂ ਦੇ ਵਿੱਚ ਗਈਆਂ, ਉਹਨਾਂ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਸਿੱਖ ਕੀ ਮੰਗਦੇ ਨੇ, ਤੂੰ ਕਹਿੰਦੀ ਇਹ ਅੱਤਵਾਦੀ ਹੈ, ਰੋਜ਼ ਪ੍ਰੈਸ ਪ੍ਰੈਸ ਕਾਨਫਰੰਸ ਕਰਦੇ ਨੇ, ਦੁਨੀਆ ਨੂੰ ਸੰਬੋਧਨ ਕਰਦੇ ਨੇ, ਗੱਲਾਂ ਸੱਚੀਆਂ ਕਰਦੇ ਨੇ। ਜਦੋਂ ਦੁਨੀਆ ਦੇ ਵਿੱਚ ਸਾਧ ਸੰਗਤ ਅਦਬ ਸਤਿਕਾਰ ਮਾਣ ਵਧਣ ਲੱਗਾ, ਤੇ ਫਿਰ ਭੈੜੀ ਜ਼ਹਿਨੀਅਤ ਦੇ ਨਾਲ ਆਪਾਂ ਨੂੰ ਕੁਚਲਣ ਵਾਸਤੇ, ਧਰਮ ਯੁੱਧ ਮੋਰਚਾ ਕੁਚਲਣ ਵਾਸਤੇ ਵੇਖਿਆ ਕੀ ਕਿ ਇੱਕ ਪਾਸੇ All India Sikh Student Federation ਸਮੁੱਚੇ ਰੂਪ ਆਪਣੇ ਪ੍ਰਧਾਨ ਭਰਾਈ ਭਾਈ ਅਮਰੀਕ ਸਿੰਘ ਦੇ ਨਾਲ ਸੰਤਾਂ ਨਾਲ ਜੁੜੀ ਹੋਈ ਹੈ, ਫੌਜਾਂ ਦੇ ਬਹੁਤ ਸਾਰੇ ਰਿਟਾਇਰ ਅਫਸਰ ਜਨਰਲ ਸੁਬੇਗ ਸਿੰਘ ਦੇ ਨਾਲ ਜੁੜੇ ਹੋਏ ਨੇ, ਹੋਰ ਸਿੱਖ ਜਥੇਬੰਦੀਆਂ ਸੰਪਰਦਾਵਾਂ ਜੁੜੀਆਂ ਹੋਈਆਂ ਨੇ, ਪੰਥ ਇਕੱਠਾ ਹੋ ਗਿਆ। ਇਸ ਲਈ ਕੁਚਲਣ ਵਾਸਤੇ ਉੱਨੀ ਸੌ ਚੁਰਾਸੀ ਨੂੰ ਜੂਨ ਮਹੀਨੇ ਵਿੱਚ ਸਾਧ ਸੰਗਤ ਜੀ ਤੋਪਾਂ ਤੇ ਟੈਂਕਾਂ ਨਾਲ ਹਮਲਾ ਕੀਤਾ। ਮੈਂ ਵਿਸਥਾਰ ਵਿੱਚ ਨਹੀਂ ਜਾਣਾ, ਬਰੀਫ ਵਿੱਚ ਬੇਨਤੀ ਕਰਦਾ। ਤੋਪਾਂ ਤੇ ਟੈਂਕਾਂ ਨਾਲ ਹਮਲਾ ਕੀਤਾ। ਜਿਹੜੇ ਜਨਰਲ ਕਹਿੰਦੇ ਸੀ ਕਿ ਪੰਜਾਂ ਮਿੰਟਾਂ ਦੀ ਖੇਡ ਹੈ, ਭਿੰਡਰਾਂ ਵਾਲੇ ਦੇ ਸਾਥੀ ਹੱਥ ਖੜੇ ਕਰਕੇ ਭੱਜ ਜਾਣਗੇ, ਉਹਨੂੰ ਫੜ ਕੇ ਲਿਆ ਕੇ ਬੀਬੀ ਤੇਰੇ ਪੇਸ਼ ਕਰ ਦਾਂਗੇ, ਉਹਨਾਂ ਦੀਆਂ ਧਰੀਆਂ ਧਰਾਈਆਂ ਰਹਿ ਗਈਆਂ। ਮੂੰਹ ਚ ਉਂਗਲਾਂ ਪਾ ਕੇ ਸੋਚਣ ਲੱਗੇ। ਬਹੱਤਰ ਘੰਟੇ ਯੁੱਧ ਹੋਇਆ, ਬਹੱਤਰ ਘੰਟੇ ਟੈਂਕਾਂ ਤੇ ਤੋਪਾਂ ਨਾਲ ਮੁਕਾਬਲਾ ਹੋਇਆ। ਤੇ ਸਾਧ ਸੰਗਤ ਫਿਰ ਨਮੋਸ਼ੀ ਹੱਥ ਲੱਗੀ। ਦੁਨੀਆ ਦੀਆਂ ਸਰਕਾਰਾਂ ਪੁੱਛਣ ਲੱਗੀਆਂ, ਬੀਬੀ ਕਿਹਦੇ ਤੇ ਹਮਲਾ ਕੀਤਾ? ਜਿਹੜੀ ਕੌਮ ਨੇ ਹਿੰਦੁਸਤਾਨ ਆਜ਼ਾਦ ਕਰਾਇਆ ਤੂੰ ਉਹ ਤੇ ਹਮਲਾ ਕੀਤਾ, ਉਹਨਾਂ ਦੇ ਧਰਮ ਸਥਾਨ ਤੇ ਤੋਪਾਂ ਤੇ ਟੈਂਕ ਚਲਾਏ ਤੂੰ, ਜਵਾਬ ਕੋਈ ਨਹੀਂ ਸੀ। ਪੰਦਰਾਂ ਕੁ ਦਿਨ ਬਾਅਦ ਇੱਥੇ ਇੰਦਰਾ ਗਾਂਧੀ ਦਾ ਇੱਕ ਬਾਡੀਗਾਰਡ ਸਰਦਾਰ ਬੇਅੰਤ ਸਿੰਘ ਮੱਥਾ ਟੇਕਣ ਆਇਆ।
ਉਹਦੀਆਂ ਭੁੱਬਾਂ ਨਿਕਲ ਗਈਆਂ। ਉਹਨੇ ਹੱਥ ਜੋੜੇ। ਸੰਗਤ ਵੀ ਬਹੁਤ ਅੱਥਰੂਆਂ ਦੇ ਸਮੈਤ ਉੱਥੇ ਅਕਾਲ ਤਖਤ ਦੇ ਸਾਹਮਣੇ ਗੁਜ਼ਰ ਰਹੀ ਸੀ। ਹੱਥ ਜੋੜੇ ਬੇਅੰਤ ਸਿੰਘ ਨੇ, ਮੀਰੀ ਪੀਰੀ ਦੇ ਮਾਲਕਾ, ਤੇਰੀਆਂ ਬਹੁਤ ਸ਼ਕਤੀਆਂ ਪੜ੍ਹੀਆਂ, ਸੁਣੀਆਂ, ਇਤਿਹਾਸ ਪੜ੍ਹਿਆ ਤੇ ਮੈਂ ਸ਼ਰਧਾ ਵੀ ਰੱਖਦਾ, ਭਰੋਸਾ ਮੇਰਾ ਹੈ, ਤੇਰੀਆਂ ਬੇਅੰਤ ਸ਼ਕਤੀਆਂ ਨੇ, ਪਰ ਅੱਜ ਇੱਕ ਗਰੀਬ ਬੇਅੰਤ ਤੇਰੇ ਦਰ ਤੇ ਇੱਕ ਅਰਦਾਸ ਕਰਦਾ ਹੈ। ਜਿਹੜੀ ਜ਼ਾਲਮ ਨੇ ਤੇਰੀ ਛਾਤੀ 'ਚ ਤੋਪਾਂ ਮਾਰੀਆਂ, ਟੈਂਕ ਮਾਰੇ, ਲਿਆ ਕੇ ਗੋਲੇ ਸੁੱਟੇ, ਮਹਾਰਾਜ ਮੈਨੂੰ ਵੀ ਸ਼ਕਤੀ ਦੇ ਦੇ ਇਸ ਗਰੀਬ ਨੂੰ, ਮੈਂ ਵੀ ਉਹਦੀ ਛਾਤੀ ਛਾਨਣੀ ਕਰ ਦਿਆਂ। ਇਹ ਅਰਦਾਸ ਕਰਕੇ ਚਲੇ ਗਏ। ਇੱਥੇ ਹੀ ਅੰਮ੍ਰਿਤ ਪਾਨ ਕੀਤਾ। ਤੇ ਜਿਹੜਾ ਭਾਈ ਕੇਹਰ ਸਿੰਘ ਹੈ, ਸ਼ਹੀਦ ਹੋਇਆ, ਜਿਹਨੂੰ ਫਾਂਸੀ ਲੱਗੀ ਬਾਅਦ 'ਚ, ਉਹ ਭਾਈ ਬੇਅੰਤ ਸਿੰਘ ਦਾ ਫੁੱਫੜ ਲੱਗਦਾ। ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਕਹਿੰਦਾ ਬੇਅੰਤ ਤੇਰੇ ਕੁਝ ਹਾਵ ਭਾਵ ਬਦਲੇ ਲੱਗਦੇ ਆ। ਕਹਿੰਦਾ ਫੁੱਫੜ ਜੀ ਮੇਰਾ ਵਜੂਦ ਹੀ ਬਦਲ ਗਿਆ, ਮੇਰਾ ਜ਼ਿੰਦਗੀ ਜਿਉਣ ਦਾ ਸੁਪਨਾ ਹੀ ਪੂਰਾ ਹੋ ਗਿਆ, ਮੈਂ ਹੁਣ ਹੋਰ ਜਿਉਣਾ ਹੀ ਨਹੀਂ ਚਾਹੁੰਦਾ। ਕਹਿੰਦਾ ਕੀ ਹੋਇਆ? ਕਹਿੰਦਾ ਮੈਂ ਗਿਆ ਅੰਮ੍ਰਿਤਸਰ, ਤੈਸ਼ ਨੈਸ਼ ਹੋਇਆ ਪਿਆ ਸਾਰਾ ਕੁਛ, ਕਾਹਦੀ ਜ਼ਿੰਦਗੀ ਆਪਣੀ। ਕਹਿੰਦਾ ਪੁੱਤਰਾ ਫਿਰ ਤੂੰ ਤੇ ਬੜੇ ਟਿਕਾਣੇ ਤੇ ਆ, ਜਿਹਨੇ ਸਭ ਕੁਝ ਕੀਤਾ ਹੈ ਤੇ ਉਹਨੂੰ ਫਲ ਭੁਗਤਾਉਣ ਦਾ ਤੇਰੇ ਕੋਲੇ ਮੌਕਾ ਹੈ, ਕੀਤੀ ਦਾ ਭਗਤ ਭੁਗਤਾ ਦੇ। ਕਹਿੰਦਾ ਬਿਲਕੁਲ ਠੀਕ ਹੈ। ਅਗਲੇ ਦਿਨ ਕੇਹਰ ਸਿੰਘ ਬੰਗਲਾ ਸਾਹਿਬ ਗਿਆ ਮੱਥਾ ਟੇਕਣ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਆ ਵਾਂ। ਕੀ ਵੇਖਿਆ, ਬਹੁਤ ਸਾਰੀਆਂ ਸੰਗਤਾਂ ਨਿਸ਼ਾਨ ਸਾਹਿਬ ਦੇ ਥੜੇ ਦੇ ਦੁਆਲੇ ਖੜੀਆਂ। ਉਹ ਵੀ ਚਲੇ ਗਿਆ। ਵੇਖਿਆ ਇੱਕ ਚਿੱਟੇ ਰੰਗ ਦਾ ਬੜਾ ਸੁੰਦਰ ਬਾਜ ਉੱਥੇ ਬੈਠਾ। ਕੇਹਰ ਸਿੰਘ ਵੀ ਖੜ ਗਿਆ ਵਿੱਚ। ਤੇ ਕੇਹਰ ਸਿੰਘ ਉਹਦਾ ਪੁੱਤਰ ਬਾਅਦ ਸਾਨੂੰ ਦੱਸਿਆ ਉਹਨੇ ਵੀ ਕੇਹਰ ਸਿੰਘ ਕਹਿੰਦਾ ਵੀ ਲਾਲ ਅੱਖਾਂ ਬਾਜ ਦੀਆਂ ਤੇ ਮੇਰੇ ਵੱਲ ਘੂਰ ਘੂਰ ਕੇ ਵੇਖੇ। ਆਂਦਾ ਅੱਖਾਂ ਹੀ ਅੱਖਾਂ 'ਚ ਅਸੀਂ ਕਈ ਗੱਲਾਂ ਕੀਤੀਆਂ ਬਾਜ ਨਾਲ ਤੇ ਮੈਂ ਘਰ ਨੂੰ ਆ ਗਿਆ। ਬੇਅੰਤ ਸਿੰਘ ਨੂੰ ਸੱਦਿਆ ਵੀ ਬੇਅੰਤ ਸਿੰਘ ਅੱਜ ਨਾ ਕਲਗੀਧਰ ਮਹਾਰਾਜ ਦਾ ਬਾਜ ਆਇਆ ਤੇ ਉਹਨੇ ਕਈ ਗੱਲਾਂ ਕੀਤੀਆਂ ਮੇਰੇ ਨਾਲ ਅੱਖਾਂ ਹੀ ਅੱਖਾਂ 'ਚ। ਬੇਅੰਤ ਸਿੰਘ ਹੱਸ ਪਿਆ, ਕਹਿੰਦਾ ਫੁੱਫੜਾ ਬਾਜ ਤਾਂ ਇੱਕ ਜਾਨਵਰ ਹੈ, ਕਿਤੇ ਵੀ ਆ ਕੇ ਬਹਿ ਸਕਦਾ, ਇਹ ਤੇ ਕੋਈ ਖਾਸ ਗੱਲ ਨਹੀਂ। ਕਹਿੰਦਾ ਨਹੀਂ। ਕਹਿੰਦਾ ਤੈਨੂੰ ਤਸੱਲੀ ਕਿਵੇਂ ਆਊ? ਕਹਿੰਦਾ ਮੈਨੂੰ ਤਸੱਲੀ ਤਾਂ ਆਊ ਉੱਥੇ ਹੀ ਆਵੇ ਜਿੱਥੇ ਮੇਰੀ ਡਿਊਟੀ ਆ। ਸਾਧ ਸੰਗਤ ਅਗਲੇ ਹੀ ਦਿਨ ਬਾਜ ਨੇ ਇੰਦਰਾ ਗਾਂਧੀ ਦੇ ਘਰ ਦੇ ਉੱਤੋਂ ਦੀ ਗੇੜੀਆਂ ਕੱਢੀਆਂ, ਗਦਗਦ ਹੋ ਗਿਆ ਬੇਅੰਤ ਸਿੰਘ। ਜਦੋਂ ਆ ਕੇ ਕੰਧ ਤੇ ਬੈਠਾ, ਕਹਿੰਦਾ ਮੈਂ ਤਾਂ ਡਿਊਟੀ ਤੇ ਸੀ, ਮੇਰਾ ਹੱਥ ਰਿਵਾਲਵਰ ਤੇ ਚਲਿਆ ਗਿਆ।
ਕੋਈ ਗੱਲ ਨਹੀਂ ਸੀ, ਕੋਈ ਐਕਸ਼ਨ ਨਹੀਂ ਸੀ। ਕਹਿੰਦਾ ਉਧਰ ਮੇਰਾ ਰਿਵਾਲਵਰ ਤੇ ਹੱਥ ਗਿਆ, ਉਧਰੋਂ ਮੇਰੇ ਕੰਧੇ ਤੇ ਆ ਕੇ ਬਾਜ ਬੈਠ ਗਿਆ। ਇੱਕ ਮਿੰਟ ਬੈਠਾ ਤੇ ਉੱਡ ਗਿਆ। ਆਂਦਾ ਮੇਰਾ ਵਜੂਦ ਹੀ ਬਦਲ ਗਿਆ ਕਿ ਮੀਰੀ ਪੀਰੀ ਦੇ ਮਾਲਕ ਨੇ ਸਾਰੀਆਂ ਹੀ ਸ਼ਕਤੀਆਂ ਮੈਨੂੰ ਦੇਤੀਆਂ। ਜੋ ਕੇਹਰ ਸਿੰਘ ਕਹਿੰਦਾ ਉਹ ਗੱਲ ਸੱਚੀ ਹੈ। ਰਾਤ ਨੂੰ ਘਰੇ ਆਇਆ, ਕਹਿੰਦਾ ਫੁੱਫੜ ਜੀ ਗੱਲ ਤੁਹਾਡੀ ਸੱਚੀ ਹੈ। ਕਹਿੰਦਾ ਫਿਰ ਇੱਕ ਸਿੰਘ ਹੋਰ ਨਾਲ ਲੈ ਲਾ। ਕਈ ਵਾਰੀ ਹਥਿਆਰ ਧੋਖਾ ਦੇ ਜਾਂਦਾ। ਕਹਿੰਦਾ ਇੱਕ ਮੁੰਡਾ ਅਗਵਾਨਾਂ ਦਾ ਮੇਰੇ ਨਾਲ ਹੈਗਾ, ਉਹਨੂੰ ਲੈ ਲਾਂ? ਕਹਿੰਦਾ ਲੈ ਲਾ। ਉਹਨੂੰ ਪੁੱਛਿਆ ਸਤਵੰਤ ਸਿੰਘ ਨੂੰ, ਕਹਿੰਦਾ ਬੇਅੰਤ ਸਿੰਘ ਮੈਂ ਤਾਂ ਪਹਿਲਾਂ ਹੀ ਤਿਆਰ ਸੀ, ਤੂੰ ਮੈਥੋਂ ਸੀਨੀਅਰ ਹੈ, ਮੈਂ ਤਾਂ ਡਰਦਾ ਸੀ। ਫਿਰ ਦੋਨੇ ਨੌਜਵਾਨ ਇਕੱਠੇ ਹੋਏ। ਇਕੱਤੀ ਅਕਤੂਬਰ ਦਾ ਦਿਨ ਆਇਆ। ਸਾਧ ਸੰਗਤ ਜੀ ਸੋਧ ਕੇ ਅਰਦਾਸੇ ਉਹਨਾਂ ਮਰਦੇ ਬਹਾਦਰਾਂ ਨੇ, ਜਿਹੜੀ ਪਾਪਨ ਨੇ ਐਡਾ ਵੱਡਾ ਪਾਪ ਕਮਾਇਆ ਸੀ, ਉਹਦੇ ਘਰੇ ਇੱਕ ਪਾਸੇ ਅਠਾਈ ਬੰਦੇ ਦਿੱਲੀ ਪੁਲਿਸ ਦੇ ਨੇ ਤੇ ਅਠਾਈ ਬੰਦੇ ਸਿਕਿਉਰਿਟੀ ਦੇ ਜਿਹੜੇ ਤਾਮਿਲ ਪੁਲਿਸ ਦੇ ਨੇ, ਉਹਨਾਂ ਦੇ ਸਾਹਮਣੇ ਛਾਨਣੀ ਕਰ ਦਿੱਤੀ, ਉੱਥੇ ਹੀ ਭੜਕਾ ਦਿੱਤਾ। ਫਿਰ ਸਭ ਧਰਤੀ ਤੇ ਲੰਮੇ ਪੈ ਗਏ, ਬਵੰਜਾ ਬੰਦੇ ਧਰਤੀ ਤੇ ਲੰਮੇ ਪੈ ਗਏ, ਦੋ ਤੋਂ ਡਰਦੇ। ਇੱਕ ਤਾਮਿਲ ਦਾ ਇੰਸਪੈਕਟਰ ਸੀ, ਬੇਅੰਤ ਸਿੰਘ ਨੇ ਉਹਨੂੰ ਆਵਾਜ਼ ਮਾਰੀ, ਇਕੱਠੇ ਜੋ ਰਹਿੰਦੇ ਸੀ, ਕਹਿੰਦੇ ਉੱਠ ਖੜੋ, ਤੁਹਾਨੂੰ ਨਹੀਂ ਕੁਝ ਕਹਿੰਦੇ ਸੀ। ਉਹ ਉੱਠਿਆ, ਕਹਿੰਦਾ ਬੇਅੰਤ ਕੀ ਕਰ ਦਿੱਤਾ? ਕਹਿੰਦਾ ਬਸ ਗੁਰੂ ਦੇ ਹੁਕਮ 'ਚ ਕੀਤਾ ਜੋ, ਮੈਨੂੰ ਬੇਸ਼ੱਕ ਅਰੈਸਟ ਕਰ ਲਓ, ਮਾਰ ਦਿਓ, ਜੋ ਤੁਹਾਡੀ ਮਰਜ਼ੀ ਹੈ। ਉਹਨੂੰ ਫੜ ਲਿਆ। ਅੱਧੇ ਘੰਟੇ ਬਾਅਦ ਸਾਧ ਸੰਗਤ ਉਹਨੂੰ ਗੋਲੀਆਂ ਮਾਰੀਆਂ ਗਈਆਂ। ਕਾਨੂੰਨ ਨਹੀਂ ਕਹਿੰਦਾ ਇਹ। ਮੈਂ ਮੁੱਦੇ ਤੇ ਆਵਾਂ ਸਾਧ ਸੰਗਤ ਜੀ, ਜਦੋਂ ਉਹਨੂੰ ਪੁੱਛਿਆ ਵੀ ਤੇਰਾ ਬਾਰਾਂ ਸਾਲ ਦਾ ਮੁੰਡਾ ਹੈ, ਸੱਤ ਸਾਲ ਦੀ ਕੁੜੀ ਹੈ ਤੇਰੀ, ਇੱਕ ਮੁੰਡਾ ਤੇਰਾ ਤਿੰਨ ਸਾਲ ਦਾ, ਤੇ ਤੂੰ ਕਿਹਦੇ ਤੇ ਛੱਡ ਕੇ ਚੱਲਿਆ? ਕਹਿੰਦਾ ਇਹ ਕਲਗੀਧਰ ਮਹਾਰਾਜ ਦੀ ਕੌਮ ਬੜੀ ਬੇਅੰਤ ਹੈ, ਬਹੁਤ ਬੇਅੰਤ ਹੈ। ਜੋ ਕੁਝ ਇਹ ਬੇਅੰਤ ਸਿੰਘ ਨਹੀਂ ਨਾ ਦੇ ਸਕਦਾ, ਮੇਰੀ ਔਲਾਦ ਨੂੰ ਉਦੋਂ ਦਸ ਗੁਣਾ ਹਜ਼ਾਰ ਗੁਣਾ ਵੱਧ ਮੇਰੀ ਕੌਮ ਦੇ ਦੂਗੀ, ਤੂੰ ਫਿਕਰ ਨਾ ਕਰ, ਮੈਂ ਸਭ ਕੁਝ ਸੋਚ ਕੇ ਕੀਤਾ ਹੈ। ਸਾਧ ਸੰਗਤ, ਉਸੇ ਹੀ ਬੇਅੰਤ ਸਿੰਘ ਦੇ ਪਿਤਾ ਨੂੰ, ਬਾਬਾ ਸੁੱਚਾ ਸਿੰਘ ਨੂੰ ਤੁਸੀਂ ਮੈਂਬਰ ਪਾਰਲੀਮੈਂਟ ਚੁਣ ਕੇ ਭੇਜਿਆ ਬਠਿੰਡੋਂ ਤੋਂ। ਉਸੇ ਬੇਅੰਤ ਸਿੰਘ ਦੀ ਘਰਵਾਲੀ ਨੂੰ, ਬਿਮਲ ਕੌਰ ਖਾਲਸਾ ਨੂੰ ਤੁਸੀਂ ਰੋਪੜ ਤੋਂ ਚੁਣ ਕੇ ਭੇਜਿਆ। ਅੱਜ ਉਸੇ ਬੇਅੰਤ ਸਿੰਘ ਦਾ ਪੁੱਤਰ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਖੜਾ ਹੈ। ਬੜਾ ਲੋਕਾਂ 'ਚ ਮਾਣ ਹੈ, ਬਹੁਤ ਸਤਿਕਾਰ ਹੈ, ਬੜੀਆਂ ਵੱਡੇ ਇਕੱਠ ਹੁੰਦੇ ਨੇ, ਕਾਫਲੇ ਚੱਲਦੇ ਨੇ। ਮੈਂ ਇੱਥੇ ਬੇਨਤੀ ਕੀਤੀ ਹੈ, ਤੁਹਾਡਾ ਇਲਾਕਾ ਉਹ 'ਚ ਨਹੀਂ ਪੈਂਦਾ, ਪਰ ਤੁਹਾਡੇ ਰਿਸ਼ਤੇਦਾਰ, ਤੁਹਾਡੇ ਸੰਬੰਧੀ ਜਿੱਥੇ ਵੀ ਬੈਠੇ ਨੇ ਫਰੀਦਕੋਟ 'ਚ, ਉਹਨਾਂ ਨੂੰ ਇੱਕ ਸੁਨੇਹਾ ਲਾ ਦਿਓ ਵੀ ਆਪਾਂ ਉੱਨੀ ਸੌ ਬਵੰਜਾ ਤੋਂ ਲੈ ਕੇ ਇਲੈਕਸ਼ਨਾਂ ਲੜਦੇ ਹੀ ਆਉਣੇ ਆ ਨਾ। ਜਿਹੜੀ ਪਾਰਟੀ 'ਚ ਰਹਿੰਦੇ ਆ ਸਦਕੇ ਰਹੋ, ਕੋਈ ਨਹੀਂ, ਉੱਥੇ ਹੀ ਰਹੋ। ਪਰ ਆਹ ਜਿਹੜੀ ਇਲੈਕਸ਼ਨ ਹੈ ਇਹ ਐਮਪੀ ਦੀ ਇਲੈਕਸ਼ਨ ਨਹੀਂ, ਇਹ ਤਾਂ ਸਾਡੀ ਅਣਖ ਤੇ ਗੈਰਤ ਦੀ ਇਲੈਕਸ਼ਨ ਹੈ ਕਿ ਚਾਲੀ ਸਾਲ ਹੋ ਗਏ ਅਕਾਲ ਤਖਤ ਤੇ ਤੋਪਾਂ ਮਾਰੀਆਂ ਨੂੰ, ਅਸੀਂ ਭੁੱਲੇ ਨਹੀਂ।
ਇਸ ਕਰਕੇ ਇੱਕ ਸੁਨੇਹਾ ਦੇਣਾ ਮੇਰੇ ਵੀਰ, ਸਾਰੇ ਜਿੱਥੇ ਜਿੱਥੇ ਬੈਠੇ ਆ ਆਪੋ ਆਪਣੇ ਨਗਰਾਂ ਪਿੰਡਾਂ 'ਚ ਸੁਨੇਹਾ ਲਾ ਲਓ। ਆਹ ਜਿਹੜਾ ਤੁਹਾਡਾ ਇਲਾਕਾ ਹੈ, ਇੱਥੇ ਭਾਈ ਅੰਮ੍ਰਿਤਪਾਲ ਸਿੰਘ ਖੜਾ ਹੈ। ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤਪਾਲ ਸਿੰਘ ਨੇ ਕੋਈ ਕਤਲ ਨਹੀਂ ਕੀਤਾ, ਅੰਮ੍ਰਿਤਪਾਲ ਸਿੰਘ ਨੇ ਕੋਈ ਪਾਰਲੀਮੈਂਟ ਤੇ ਹਮਲਾ ਨਹੀਂ ਕੀਤਾ, ਅੰਮ੍ਰਿਤਪਾਲ ਸਿੰਘ ਕੋਲੋਂ ਕੋਈ ਗੈਰ ਕਾਨੂੰਨੀ ਹਥਿਆਰ ਨਹੀਂ ਫੜੇ ਗਏ, ਕੋਈ ਲਿਟਰੇਚਰ ਨਹੀਂ ਫੜਿਆ ਗਿਆ। ਤੇ ਫੇਰ ਅਚਾਨਕ ਹੀ, ਕਿਉਂਕਿ ਜਿਹੜਾ ਗੱਲ ਤੁਹਾਡੀ ਗੈਰਤ ਦੀ ਕਰੂਗਾ, ਅਣਖ ਦੀ ਕਰੂਗਾ, ਉਹ ਸੈਂਟਰ ਦੇ ਮਨ ਵਿੱਚ ਚੁੱਭਣਾ ਹੈ ਤੇ ਸਟੇਟ ਤਾਂ ਸੈਂਟਰ ਦੀ ਕਰਿੰਦਾ ਹੈ। ਇੱਥੇ ਪੰਤਾਲੀ ਕੰਪਨੀਆਂ, ਪੰਤਾਲੀ ਹਜ਼ਾਰ ਬੰਦਾ ਸੈਂਟਰ ਦਾ ਆਇਆ, ਘੇਰੇ ਪਾਏ, ਲੱਭਿਆ। ਸਾਧ ਸੰਗਤ ਜੀ, ਸੰਤਾਲੀ ਸੈਂਤੀ ਦਿਨ ਸੈਂਤੀ ਦਿਨ ਭਾਈ ਅੰਮ੍ਰਿਤਪਾਲ ਸਿੰਘ ਉਹਨੂੰ ਲੱਭਿਆ ਨਹੀਂ। ਜਦੋਂ ਸਾਨੂੰ ਮਿਲਿਆ ਨਾ, ਮੈਂ ਕਿੱਥੇ ਰਿਹਾ? ਕਹਿੰਦਾ ਆਈਂ ਤੁਰਿਆ ਰਿਹਾ, ਮੈਂ ਤਾਂ ਵੱਟਾਂ ਤੇ ਹੀ ਫਿਰਦਾ ਰਿਹਾ, ਮਹਾਰਾਜ ਨੇ ਵੀ ਰੱਖਿਆ ਕੀਤੀ ਹੈ। ਸਾਧ ਸੰਗਤ ਜੀ, ਜਦੋਂ ਮਨ ਬਣਾ ਲਿਆ ਬਈ ਹੁਣ ਗ੍ਰਿਫਤਾਰੀ ਦੇਣੀ ਆ, ਮੈਂ ਇੱਕ ਬੇਨਤੀ ਕਰਾਂ, ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਮੇਰਾ ਬਹੁਤ ਮਿੱਤਰ ਹੈ, ਪੰਥ ਦੇ ਵਿੱਚ ਬੜੀਆਂ ਵੱਡੀਆਂ ਘਟਨਾਵਾਂ ਉਹਨੇ ਸੰਘਰਸ਼ ਦੇ ਵਿੱਚ ਕੀਤੀਆਂ, ਸਤਿਕਾਰਯੋਗ ਹੈ, ਮੈਂ ਕਿਸੇ ਨੂੰ ਨਿੰਦਾ ਨਹੀਂ। ਅੱਜ ਮੁੱਦਾ ਕੀ ਹੈ? ਵਿਰਸਾ ਸਿੰਘ ਤੇ ਪਹਿਲਾਂ ਵੀ ਐਮਐਲਏ ਰਿਹਾ, ਫੇਰ ਬਣ ਜਾਊਗਾ। ਅੱਜ ਸਾਡੀ ਅਣਖ ਤੇ ਗੈਰਤ ਨੂੰ ਟੁੰਬਣ ਵਾਸਤੇ ਉਹਨਾਂ ਨੇ ਅੰਮ੍ਰਿਤਪਾਲ ਚੁਣਿਆ, ਇਸ ਕਰਕੇ ਸਾਨੂੰ ਅੰਮ੍ਰਿਤਪਾਲ ਨਾਲ ਖੜਨਾ ਚਾਹੀਦਾ। ਅੰਮ੍ਰਿਤਪਾਲ ਸਿੰਘ ਜਦੋਂ ਇਹ ਨਿਰਣਾ ਕਰ ਲਿਆ ਕਿ ਹੁਣ ਮੈਂ ਗ੍ਰਿਫਤਾਰੀ ਦੇਣੀ ਆ, ਉਹਨੇ ਕਿਹਾ ਵੀ ਜਿੱਥੋਂ ਮੈਂ ਵਾਰਸ ਪੰਜਾਬ ਦੀ ਜਥੇਬੰਦੀ ਆਰੰਭ ਕੀਤੀ ਸੀ, ਮੈਂ ਉੱਥੇ ਹੀ ਗ੍ਰਿਫਤਾਰੀ ਦੇਣੀ ਆ, ਕਿਉਂਕਿ ਮੈਂ ਉਸ ਚੀਜ਼ ਦੇ ਵਿੱਚ ਹਾਂ। ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ, ਉਹਨੇ ਮੈਨੂੰ ਸੁਨੇਹਾ ਲਾਇਆ ਤੇ ਮੈਂ ਇਕੱਲੇ ਇੱਕ ਐਸਐਸਪੀ ਜਿਹੜਾ ਆਪਣੇ ਦਿਹਾਤੀ ਅੰਮ੍ਰਿਤਸਰ ਦਾ ਸਤਿੰਦਰ ਸਿੰਘ ਹੈ ਨਾ, ਉਹਨੂੰ ਮੈਂ ਦੱਸਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਗ੍ਰਿਫਤਾਰੀ ਦੇਣੀ ਆ। ਉੱਥੇ ਹੋਰ ਕੋਈ ਅਫਸਰ ਨਹੀਂ ਸੀ, ਕੋਈ ਘੇਰਾ ਨਹੀਂ ਸੀ, ਕੋਈ ਉੱਥੇ ਹੇੜਾ ਨਹੀਂ ਸੀ, ਪੰਜ ਬੰਦੇ ਪੁਲਿਸ ਦੇ ਸੀ। ਜਿਹੜਾ ਕਹਿੰਦੇ ਨੇ ਡਰ ਗਿਆ ਜੀ, ਉਹਨੇ ਨੇ ਸਰੈਂਡਰ ਕਰਨਾ ਸੀ ਜੀ, ਉੱਥੇ ਹੱਥ ਖੜੇ ਕਰਤੇ ਜੀ, ਇਹ ਫਾਲਤੂ ਗੱਲਾਂ ਨਾ ਤਾਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਭਾਈ ਵਿਰਸਾ ਸਿੰਘ ਵਾਸਤੇ ਕਰਨੀਆਂ ਚਾਹੀਦੀਆਂ, ਵਲਟੋਹੇ ਵਾਸਤੇ ਵੀ ਨਹੀਂ ਕਰਨੀਆਂ ਚਾਹੀਦੀਆਂ, ਨਾ ਉਹਨਾਂ ਦੇ ਸਾਥੀਆਂ ਨੂੰ ਭਾਈ ਅੰਮ੍ਰਿਤਪਾਲ ਵਾਸਤੇ ਕਰਨੀਆਂ ਚਾਹੀਦੀਆਂ। ਆਪਾਂ ਛੋਟੀ ਜਿਹੀ ਕੌਮ ਹੈ, ਕਿਹਦੇ ਨਾਲ ਲੜੀ ਜਾਂਦੇ ਹਾਂ? ਕਾਂਗਰਸ ਹੈ, ਭਾਜਪਾ ਹੈ, ਹੋਰ ਕਿੰਨੇ ਆ, ਉਹਨਾਂ ਤੋਂ ਪਾਸੇ ਹਟ ਕੇ ਤੁਸੀਂ ਆਪ ਹੀ ਉਲਝ ਗਏ। ਨਹੀਂ, ਹੁਣ ਸਮਾਂ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕਢਾਉਣ ਦਾ। ਇਹ ਕੀ ਸਮਾਂ ਹੈ?
ਇਹ ਕੋਣ ਡੰਕੇ ਤੇ ਚੋਟ ਹੈ, ਕਿਉਂਕਿ ਤੁਹਾਡੀ ਅਣਖ ਤੇ ਗੈਰਤ ਨੂੰ ਟੁੰਬ ਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਿਆ ਨਾ, ਭੇਜ ਦਿੰਦੇ ਪੱਟੀ ਦੀ ਜੇਲ੍ਹ 'ਚ, ਅੰਮ੍ਰਿਤਸਰ ਭੇਜ ਦਿੰਦੇ, ਜਲੰਧਰ ਭੇਜ ਦਿੰਦੇ। ਇੱਥੋਂ ਸੱਤਵੀਂ ਸਟੇਟ ਹੈ ਅਸਾਮ, ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਤਾ ਵੀ ਉੱਥੇ ਜਾ ਭਾਈ, ਜਲੀਲ ਹੀ ਕਰਦੇ ਆ ਨਾ। ਇਸ ਕਰਕੇ ਇਸ ਜਲਾਲਤ ਨੂੰ ਇੱਕ ਚੈਲੰਜ ਕਰਨਾ ਆਪਾਂ। ਇਹ ਮਰਦਾਂ ਬਹਾਦਰਾਂ ਦੀ ਕੌਮ ਹੈ। ਸਾਧ ਸੰਗਤ ਜੀ, ਜੇ ਉਹਨੇ ਨਿਰਣਾ ਲੈ ਹੀ ਲਿਆ, ਨਿਰਣਾ ਉਹਦਾ ਆਪਦਾ ਹੈ ਇਲੈਕਸ਼ਨ ਲੜਨ ਦਾ, ਪਰ ਜੇ ਉਹਨੇ ਨਿਰਣਾ ਲੈ ਹੀ ਲਿਆ, ਆਪਾਂ ਤਾਂ ਮੋਹਰ ਹੀ ਲਾਉਣੀ ਹੈ ਨਾ, ਮੋਹਰ ਲਾ ਕੇ ਦੱਸਣਾ ਹੀ ਹੈ ਨਾ ਵੀ ਜਿਹਨੂੰ ਤੁਸੀਂ ਜਲੀਲ ਕਰਨਾ ਚਾਹੁੰਦੇ ਆ ਉਹ ਅਣਖ ਤੇ ਗੈਰਤ ਦੀ ਗੱਲ ਕਰਦਾ ਸਿੱਖਾਂ ਦੀ, ਅਸੀਂ ਉਹਦੇ ਨਾਲ ਖੜੇ ਆ, ਬਸ ਗੱਲ ਇੰਨੀ ਆ। ਇਸ ਕਰਕੇ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ, ਡਰਿਓ ਨਾ। ਜਿਹੜੀਆਂ ਗੌਰਮੈਂਟਾਂ ਹੁੰਦੀਆਂ ਨਾ, ਇਹਨਾਂ ਦੇ ਕਈ ਢੰਗ ਹੁੰਦੇ ਡਰਾਉਣ ਦੇ, ਡਰਦਿਆਂ ਨੂੰ ਡਰਾਉਂਦੇ ਆ, ਡਰਨ ਦੀ ਲੋੜ ਨਹੀਂ। ਐਨ ਸ਼ਰੇਆਮ ਕੱਲਾ ਕੱਲਾ ਬੂਥ ਲਾਓ, ਝੰਡੇ ਲਾਓ, ਉਹਦਾ ਚੋਣ ਨਿਸ਼ਾਨ ਲਾਓ, ਦੋ ਦੋ ਗੱਡੀਆਂ ਰੱਖੋ ਇੱਕ ਇੱਕ ਪੋਲਿੰਗ ਬੂਥ ਤੇ, ਕੱਲੀ ਕੱਲੀ ਵੋਟ ਭੁਗਤਾਓ। ਇੱਥੇ ਜਿੱਤ ਤਾਂ ਉਹਨੇ ਜਾਣਾ ਹੀ ਹੈ, ਜਿੱਤ ਜਾਣਾ ਉਹਨੇ, ਪਰ ਉਹਨੂੰ ਕਿੰਨੀ ਵੱਡੀ ਲੀਡ ਦੇ ਵਿੱਚ ਜਿਤਾਉਣੇ ਆ, ਇਹ ਤੁਹਾਡਾ ਤਰਨ ਤਾਰਨ ਵਾਸੀਆਂ ਦਾ ਇੱਕ ਬਹੁਤ ਵੱਡਾ ਕ੍ਰੈਡਿਟ ਦੁਨੀਆ ਦੇ ਸਾਹਮਣੇ ਪੇਸ਼ ਹੋਣਾ ਹੈ। ਸਾਧ ਸੰਗਤ ਜੀ, ਦੁਨੀਆ 'ਚ ਬੈਠਾ ਸਿੱਖ ਤੁਹਾਡੇ ਵੱਲ ਵੇਖਦਾ, ਇੱਕ ਸੌ ਅਠਾਈ ਦੇਸ਼ ਦੀਆਂ ਡੈਮੋਕ੍ਰੇਟਿਕ ਸਰਕਾਰਾਂ ਦੇਖਦੀਆਂ ਵੀ ਸਿੱਖ ਕੀ ਸੋਚਦੇ ਆ। ਸਿੱਖ ਨੀਵੀਂ ਪਾ ਜਾਂਦੇ ਆ ਕਿ ਅਣਖ ਨਾਲ ਜਿਉਣ ਵਾਲੇ ਦੇ ਨਾਲ ਖੜਦੇ ਆ। ਇਸ ਕਰਕੇ ਆਪਣਾ ਕਰਮ ਧਰਮ ਤੇ ਫਰਜ਼ ਬਣਦਾ ਹੈ। ਇਹ ਦੋ ਬੰਦੇ ਆਪਾਂ ਇਹ ਜਿਤਾ ਲਏ, ਭਾਈ ਸਰਬਜੀਤ ਸਿੰਘ, ਦੇਖੋ ਪੰਜ ਸੌ ਪੰਜਾਹ ਬੰਦੇ ਜਾਣੇ ਪਾਰਲੀਮੈਂਟ 'ਚ, ਇੱਕ ਸੌ ਚਾਲੀ ਕਰੋੜ ਲੋਕਾਂ ਨੇ ਚੁਣ ਕੇ ਭੇਜਣੇ ਆ, ਉੱਥੇ ਦੋ ਬੰਦਿਆਂ ਨੇ ਕੋਈ ਘਮਸਾਨ ਨਹੀਂ ਪਾ ਦੇਣਾ, ਪਰ ਇਹਨਾਂ ਦੋ ਬੰਦਿਆਂ ਨੇ ਦੁਨੀਆ ਨੂੰ ਦੱਸ ਦੇਣਾ। ਇਹਨਾਂ ਦੋ ਬੰਦੀਆਂ ਬੰਦਿਆਂ ਨੇ ਸਾਧ ਸੰਗਤ ਜੀ, ਜਿੰਨੇ ਡੈਮੋਕ੍ਰੈਟਿਕ ਦੇਸ਼ ਦੀਆਂ ਸਰਕਾਰਾਂ ਉਹਨਾਂ ਨੇ ਦੱਸ ਦੇਣਾ ਹੈ, ਯੂ ਐਨ ਓ ਨੂੰ ਦੱਸ ਦੇਣਾ ਹੈ ਕਿ ਸਿੱਖ ਕੀ ਚਾਹੁੰਦੇ ਆ। ਇਹ ਤੁਹਾਡਾ ਇੱਕ ਸੁਨੇਹਾ ਜਾਣਾ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਜਿਸ ਖੰਡੇ ਦੀ ਧਾਰ ਤੇ ਲਿਆ ਕੇ ਕੌਮ ਨੂੰ ਖੜਾ ਕੀਤਾ ਸੀ, ਕੌਮ ਅੱਜ ਵੀ ਉੱਥੇ ਹੀ ਖੜੀ ਹੈ। ਇਸ ਕਰਕੇ ਸਾਰਿਆਂ ਨੂੰ ਦੱਸ ਦੀ ਬੇਨਤੀ ਹੈ, ਆਪਣਾ ਕਿਸੇ ਕੈਂਡੀਡੇਟ ਨਾਲ ਵਿਰੋਧ ਨਹੀਂ, ਕੁਛ ਨਹੀਂ, ਪਰ ਅੱਜ ਸਮਾਂ ਮੰਗ ਕਰਦਾ ਹੈ ਕਿ ਆਪਾਂ ਹਰ ਇੱਕ ਪਾਰਟੀ ਦਾ ਸਤਿਕਾਰ ਕਰੋ, ਖੜੇ ਰਹੋ, ਕਿਸੇ ਪਾਰਟੀ 'ਚ ਰਹੋ, ਕਿਸੇ ਦੇ ਚੇਅਰਮੈਨ ਬਣੋ, ਕਿਸੇ ਤੋਂ ਕੰਮ ਲਓ, ਪਰ ਅੱਜ ਜਿਹੜੀ ਵੋਟ ਪਾਉਣੀ ਹੈ ਨਾ, ਉਹ ਕੱਲੀ ਕੱਲੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਉਣੀ ਹੈ, ਡਟ ਕੇ ਤੇ ਪਹਿਰਾ ਦੇਣਾ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਦਾਸ ਦਲ ਪੰਥ ਬਾਬਾ ਬਿਧੀ ਚੰਦ ਦੇ ਮੁਖੀ ਬਾਬਾ ਅਵਤਾਰ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਕਿ ਜਿਹੜੇ ਹਰ ਪ੍ਰੋਗਰਾਮ ਤੇ ਦਿਲੋਂ ਯਾਦ ਕਰਦੇ ਨੇ। ਤੇ ਦਾਸ ਦੇ ਮਨ ਦੀ ਵੀ ਤਮੰਨਾ ਹੁੰਦੀ ਹੈ, ਜਿੱਥੇ ਛੋਟੇ ਹੁੰਦਿਆਂ ਟਕਸਾਲ ਵਿੱਚ ਰਹਿ ਕੇ ਆਉਂਦੇ ਜਾਂਦਿਆਂ ਇੱਥੇ ਹੀ ਪੜਾਅ ਕਰਕੇ ਇੱਥੋਂ ਪਿਆਰ ਲਿਆ ਹੈ, ਤੇ ਇੱਥੇ ਜ਼ਰੂਰ ਨਮਸਕਾਰ ਕਰਕੇ ਜਾਈਏ। ਸਤਿਗੁਰੂ ਨੇ ਕਿਰਪਾ ਕਰਕੇ ਇਹ ਆਪ ਹੀ ਮਹਾਂਪੁਰਖਾਂ ਨੇ ਫੁਰਨਾ ਪੂਰਾ ਪੂਰਾ ਕਰਾ ਲਿਆ ਹੈ। ਇੱਥੇ ਸੰਤ ਬਾਬਾ ਗੁਰਦੇਵ ਸਿੰਘ ਜੀ ਗੁਰੂ ਕੇ ਬਾਗ ਵਾਲੇ, ਮੈਂ ਉਹਨਾਂ ਨੂੰ ਵੀ ਨਮਸਕਾਰ ਕਰਦਾ। ਕਹਿ ਲੈਣਾ ਬੜਾ ਵੀ ਮੈਂ ਤਿਆਗੀ ਹਾਂ, ਮੇਰੇ 'ਚ ਬੜਾ ਵੱਡਾ ਤਿਆਗ ਹੈ। ਸਾਧ ਸੰਗਤ ਅਸੀਂ ਸਾਰੇ, ਤੁਸੀਂ ਵੀ ਅਸੀਂ ਅੱਖਾਂ ਦੇਖਿਆ, ਆਪ ਸਮਰੱਥਾ ਰੱਖਦੇ ਨੇ, ਯੋਗਤਾ ਰੱਖਦੇ ਨੇ, ਦਲ ਪੰਥ ਨੂੰ ਚਲਾ ਸਕਦੇ ਨੇ, ਪਰ ਜਿਹੜੀ ਬਾਬੇ ਬਕਾਲੇ ਦੀ ਸਾਰੀ ਸੇਵਾ ਸੀ, ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ ਨੂੰ ਆਪਣੇ ਹੱਥੀਂ ਸਾਰੀ ਸੰਗਤ ਦੇ ਸਾਹਮਣੇ ਦੇ ਕੇ ਇੱਕ ਮਿਸਾਲ ਪੈਦਾ ਕੀਤੀ। ਜਦੋਂ
ਸਤਿ ਸ੍ਰੀ ਅਕਾਲ।
ਜਦੋਂ ਇਹੋ ਜਿਹੇ ਮਹਾਂਪੁਰਖ ਆਪਣੇ ਪੰਥ 'ਚ ਹੈ ਨਾ, ਫਿਰ ਘਾਟਾ ਕੋਈ ਨਹੀਂ। ਚੜ੍ਹਦੀ ਕਲਾ 'ਚ ਰਿਹਾ ਕਰੋ। ਜਿਹਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਸਤਿਗੁਰੂ ਦੀਆਂ ਰਹਿਮਤਾਂ ਆਪਣੇ ਨਾਲ ਹੈ, ਮੀਰੀ ਪੀਰੀ ਦਾ ਹੱਥ ਆਪਣੇ ਸਿਰ ਤੇ ਹੈ, ਭਾਵੇਂ ਬਾਬਾ ਅਵਤਾਰ ਸਿੰਘ ਦੇ ਰਾਹੀਂ ਹੈ, ਤੇ ਭਾਵੇਂ ਗੁਰੂ ਕੀ ਬਾਣੀ ਦੇ ਰਾਹੀਂ ਹੈ, ਭਾਵੇਂ ਬਾਣੇ ਦੇ ਰਾਹੀਂ ਹੈ, ਤੇ ਭਾਵੇਂ ਅੰਮ੍ਰਿਤ ਦੀ ਸ਼ਕਤੀ ਦੇ ਰਾਹੀਂ ਹੈ, ਗੁਰੂ ਆਪਣੇ ਸੰਗ ਹੈ ਭਾਈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।